ਜਦੋਂ ਮੇਰੀ ਫਿਲਮ ਆਈ ਸੀ ਸਰਦਾਰ ਜੀ ਉਹ ਫਰਵਰੀ ਚ ਬਣੀ ਸੀ ਜਦੋਂ ਆਲਰੇਡੀ ਮੈਚ ਖੇਲਦੇ ਚੱਲੇ ਗਏ ਸਨ ਪਰ ਆ ਜਿਹੜੇ ਹੋਰ ਮੈਚ ਹੋਏ ਇਹਨਾਂ ਤੇ ਮੇਰੀ ਫਿਲਮ ਦਾ ਫਰਕ ਬਹੁਤ ਹੈ ਸਾਡੀ ਫਿਲਮ ਪਹਿਲਾਂ ਸ਼ੂਟ ਹੋਈ ਸੀ ਮੈਚ ਬਾਅਦ ਸ਼ੂਟ ਹੋਈ ਸੀ ਹਾਂ ਮੇਰੇ ਦੇਸ਼ ਦਾ ਟੱਡਾ ਆਲਵੇਜ਼ ਰਿਸਪੈਕਟ ਆਲਵੇਜ਼ ਰਿਸਪੈਕਟ ਸਭ ਨੂੰ ਇੱਕ ਛੋਟੀ ਜਿਹੀ ਗੱਲ ਕਰਨ ਦੀ ਇਜਾਜ਼ਤ ਦੋਬੰਦ ਅਸੀਂ ਜਿਹੜੇ ਸਾਡੇ ਬਹੁਤ ਹੀ ਦੁਖਦਾਈ ਕੰਮ ਹੋਏ ਪੈਰਾਂ ਘਟਾਇਆ ਅਸੀਂ ਉਦੋਂ ਵੀ ਜਿੱਦਾਂ ਕੀਤੀ ਉਦੋਂ ਵੀ ਅਰਦਾਸ ਕੀਤੀ ਅੱਜ ਵੀ ਅਰਦਾਸ ਕਰਦੇ ਆ ਕਿ ਜਿਨ੍ਹਾਂ ਨੇ ਵੀ ਉਹ ਹਮਲਾ ਕੀਤਾ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲ ਜਾਈਂ ਅਸੀਂ ਆਪ ਦੇਸ਼ ਦੇ ਨਾਲ ਪਰ ਆ ਜਿਹੜੇ ਹੁਣ ਮੈਚ ਹੋਏ ਐ ਇਹਨਾਂ ਤੇ ਮੇਰੀ ਫਿਰਮ ਦਾ ਫਰਕ ਬਹੁਤ ਹੈ ਸਾਡੀ ਫਿਰਮ ਪਹਿਲਾਂ ਸ਼ੁਰੂ ਹੋਈ ਸੀ ਮੈਚ ਬਾਅਦ ਸ਼ੁਰੂ ਹੋਇਆ ਕੰਨੈਸ਼ਨ ਬਿਲੀਰਸ ਹੋਰ ਲੱਗਿਆ ਤੇ ਜੀ ਦੁਸਤ ਨੂੰ ਦੇਸ਼ ਦੇ ਖਿਲਾਫ ਦਫਾਉਂਦੇ ਨੇ ਪਰ ਪੰਜਾਬੀ ਦੇ ਸਰਦਾਰ ਕਦੇ ਦੇਸ਼ ਦੇ ਖਿਲਾਫ ਨਹੀਂ ਜਾ ਸਕਦੇ ਮੈਨੂੰ ਬਹੁਤ ਜ਼ਵਾਲ ਹੈ मैं चुप रहा मैं अपने अंदर रखिया सारिया गोलिया नहीं मेरे को जवाब बहुत है कि कोई कुछ भी गवे उस जहर को अपने अंदर नहीं लैं सी इस करके मैं बोलिया नहीं मैं चुप रहा पर थोड़ा प्यार इना है अब मेरे देश का झटका मैं देखा तो मेरे तो रहा नहीं गया रिस्पैक्ट दे रहे सुखमें बहुत बहुत शुक्रिया